ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਹੁੰਚ ਚੁੱਕੇ ਆ ਬਾਈ ਸ਼ੇਰੇ ਨਾਲ ਕੋਲ ਜੀ। ਤੇ ਜਿਹੜੇ ਅੱਜ ਬਾਈ ਨੇ ਪੀਸ ਲੈ ਕੇ ਬਸ ਐਂਡ ਹੀ ਕਰਾਈ ਪਈ ਹੈ ਜੀ, ਕੁਆਲਿਟੀ ਦੇ ਪੀਸ ਕੱਢ ਲੈ ਕੇ ਆਂਦੇ ਆ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਜੀ?
ਕਿਰਪਾ ਵਾਹਿਗੁਰੂ ਦੀ, ਬਾਬਾ ਬੁੱਢਾ ਸਾਹਿਬ ਜੀ ਦੀ ਬਹੁਤ ਬਹੁਤ ਕਿਰਪਾ।
ਚਲੋ ਜੀ,
ਨਜ਼ਾਰੇ ਵੱਜੇ ਪਏ ਆ, ਹਾਂ ਪੂਰੇ ਰੰਗ ਚੜੇ ਆ।
ਆਹ ਤਾਂ ਆਪਦੀ ਵੀ ਐਂਡ ਕਰਾਈ ਪਈ ਗਿਆ, ਫਿਰ ਮੱਝਾਂ ਦੇ ਵੀ ਐਂਡ ਕਰਾਈ ਪਈ।
ਸੰਦੀਪ ਵੀਰ ਸੱਚ ਇੱਕ ਗੱਲ, ਅਗਲੀ ਵੀਡੀਓ ਨਾ ਕੈਮਰਾ ਚੱਲਣ ਡਿਆ, ਪੱਗ ਬੰਨ ਕੇ ਬਣਾਉਣੀ ਆ।
ਹਾਂਜੀ ਹਾਂਜੀ। ਹੂੰ
ਤੂੰ ਮੈਨੂੰ ਅੱਗੇ ਵੀ ਪ੍ਰੋਮਿਸ ਕੀਤਾ ਸੀ।
ਨਹੀਂ
ਨਹੀਂ, ਇੱਕ ਵੀਡੀਓ ਬਣਾਉਣੀ ਆ ਆਪਾਂ, ਕਹਿ ਦੇ ਬੰਨਾਂਗੇ, ਬੰਨ ਕੇ ਅਗਲੀ ਵੀਡੀਓ ਆਪਾਂ ਪੱਗ ਬੰਨ ਕੇ ਸੰਦੀਪ ਵੀਰ ਦੀ ਬਣਾਉਣੀ ਆ, ਚਿੱਟਾ ਕੁੜਤਾ ਪਜਾਮਾ ਜਿਹੜਾ ਨੇ ਜੱਸੇ ਦੇ ਵਿਆਹ ਤੇ ਪਾਇਆ ਹਨਾ, ਆਹ ਉਹ ਵੀਰ ਦੀ ਅਗਲੀ ਵੀਡੀਓ 'ਚ ਪੱਗ ਬੰਨ ਕੇ ਆਪਾਂ ਦੋਵੇਂ ਭਰਾਵਾਂ ਨੇ ਫੇਰ ਵੀਡੀਓ ਬਣਾਉਣੀ ਆ।
ਚਲੋ ਕੋਈ ਨੀ, ਬਣਾ ਬੰਨ ਲਾਂਗੇ। ਮੈਂ ਦੱਸ, ਮੇਰੀ ਗੱਲ ਸੁਣ, ਪੱਗ ਦੀ ਪਤਾ ਕਿਹੜੀ ਸ਼ੋਭਾ ਕਿ ਨਹੀਂ, ਪੱਗ ਬੰਨੂ ਕੀ ਆ? ਹਾਂ ਨਾ ਨਾ ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ, ਕੋਈ ਚੱਕਰ ਨਹੀਂ।
ਹਾਂ
ਚਲੋ ਹੋਰ ਦੱਸੋ।
ਬਾਕੀ ਵੀਰ ਜੀ ਅੱਜ ਮਈਆਂ ਇਦਾਂ ਦੀਆਂ ਨੇ ਵੀ ਅੱਗੇ ਮੈਂ ਏਡੀਆਂ ਏਡੀਆਂ ਮਈਆਂ ਨਹੀਂ ਲਿਆਂਦੀਆਂ, ਪਹਿਲਾ ਚਾਂਸ।
ਹਾਂਜੀ। ਹੂੰ
ਚਲੋ ਮਈਆਂ ਸਾਰੇ ਵੀਰ ਬੜੀਆਂ ਲਿਆਉਂਦੇ ਆ, ਸਾਰੇ ਆਪਣੇ ਤੋਂ ਸੀਨੀਅਰ, ਆਪਾਂ ਸਾਰਿਆਂ ਤੋਂ ਨਿੱਕੇ ਆ, ਸਾਰੇ ਵੱਡੇ ਭਰਾ, ਕੋਈ ਅੰਕਲ ਆ, ਕੋਈ ਵੱਡਾ ਭਰਾ ਆ, ਪਰ ਅੱਜ ਆਪਾਂ ਜਿੰਨਾ ਜ਼ੋਰ ਹੈਗਾ ਉਹਨਾਂ ਲਾਇਆ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ
ਅੱਗੋਂ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਵਧੀਆ ਵਧੀਆ ਕਮੈਂਟ ਕਰਿਓ। ਅੱਗੇ ਇੱਕ ਦੋ ਜਾਣੇ ਕਹਿੰਦੇ ਵੀ ਕਮੈਂਟ ਤੇਰੇ ਕੀ ਚੱਕਰ ਆ, ਮੈਂ ਵੀ ਚਲੋ ਪ੍ਰਮਾਤਮਾ ਜਾਣਦਾ ਜਾਂ ਚਾਹੁਣ ਵਾਲੇ ਜਾਣਦੇ ਆ, ਸਾਨੂੰ ਮਾੜਾ ਨਹੀਂ ਕਦੀ ਕਿਸੇ ਨੇ ਕੀਤਾ।
ਕਮੈਂਟ ਫਿਰ ਤੇ ਹਾਂ ਵਾ ਮਾੜਾ ਨੇ।
ਤੇ ਅੱਜ ਵੀ ਸਾਰੀ ਵੀਡੀਓ ਵੇਖਿਓ, ਛੇ ਮਈਆਂ ਆਪਣੇ ਕੋਲ ਤੇ ਚਾਰ ਵਹਿੜਾਂ ਨੇ।
ਹੂੰ ਚਾਰ ਵੈੜਾਂ
ਮਈ ਚੜ੍ਹਦੀ ਤੋਂ ਚੜ੍ਹਦੀ ਸਾਰੀਆਂ ਹੀ ਫੁਲਕਾਰੀਆਂ ਵਾਲੀਆਂ, ਮੈਂ ਲਿਆਂਦੀਆਂ ਤਿੰਨ ਕੁ।
ਬਸ ਠੀਕ ਆ। ਹਾਂ
ਸੰਦੀਪ ਵੀਰਾ ਰਹਿਣ ਦੇ, ਕਹਿੰਦਾ ਤੂੰ ਆਖਾਂ ਹੁਣ ਕਿਸੇ ਤੇ ਵੀ ਨਹੀਂ ਪਾਉਣੀ, ਰਹਿਣ ਦੇ। ਮੈਂ ਰਹਿਣ ਦੇ ਫੁਲਕਾਰੀ ਤੋਂ ਬਗੈਰ।
ਨਹੀਂ, ਫੁਲਕਾਰੀ ਦੇ ਬਗੈਰ ਜੇ ਜੀ ਹੁੰਦੀਆਂ ਮਿਲਿਆ ਕਰੀ।
ਹਾਂ ਕੋਈ ਕਹੂ ਖੁੱਡਾ ਬੈਠਾ ਦਾ, ਕੋਈ ਆਖੂ ਪਸਲੀ ਦੇਖਦੀ ਆ ਫੁਲਕਾ, ਅਸੀਂ ਵੀ ਕਹਿੰਦੇ ਹੁੰਦੇ ਆ ਵੀ ਫੁਲਕਾਰੀ ਨਾਲ ਆਹ ਕੰਮ ਚੱਲਦਾ ਆ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਵੀਰ ਜੀ ਕਰੀਏ ਚਾਲੂ
ਮੈਂ ਕਿ ਜੋ ਮਰਜ਼ੀ ਆ, ਹੈ ਫੁਲਕਾਰੀ ਨਹੀਂ ਤੁਹਾਡੀਆਂ ਹਨਾ।
ਫੁਲਕਾਰੀ ਵਾਲੀ, ਪਰ ਆਹ ਮੈਂ ਦਾ ਵੀਰ ਨਾਮੀ ਮਈ ਆ, ਨਾਮੀ।
ਹੂੰ ਵਾਕਈ ਨਾਮ ਹੈ।
ਚਲੋ ਆਪੇ ਕਮੈਂਟਾਂ 'ਚ ਦੱਸਣਗੇ ਵੀ ਕਿੱਦਾਂ ਦੀ ਮੈਂ ਆ।
ਹੁਣ ਕਿੱਧਰੋਂ ਲੱਗੀ?
ਇੱਥੋਂ ਕਰ ਲਈਏ ਚਾਲੂ, ਮਈ ਗਾਈਆਂ ਦੀ ਬਾਅਦ ਚ ਬਣਾਉਂਦੇ ਆ, ਪਹਿਲਾਂ ਮਈਆਂ ਦੀ ਬਣਾ।
ਆ ਜਾਓ, ਚਲੋ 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 ਕਰੋ।
ਆ ਦੂਜਾ ਸੂਆ ਝੋਟੀ ਸੂਈ ਆ, ਮਿੰਦੇ ਨਾੜੂ ਨਾਲ ਆ, ਥੱਲੇ ਕੱਟਾ ਆ, ਤੀਜੇ ਦਿਨ ਦੀ ਸੂਈ ਆ ਤੇ ਅੱਠ ਨੌ ਹੋ ਜੇ ਇੰਨਾ ਬੌਲਾ ਆ, ਬਾਰਾਂ ਬੂਰਾਂ ਚੌਦਾਂ ਚੌਦਾਂ ਕਿਲੋ ਕੋਈ ਬੌਲਾ ਨਹੀਂ ਦਿੰਦੀ।
ਹਾਂਜੀ। ਹੂੰ ਹੂੰ ਅੱਛਾ ਬੋਲਾ ਹੈਗਾ ਆ। ਵੇਖ ਲਓ, ਇਹ ਕੈਮਰਾ ਘੁਮਾ ਦੇ ਬੰਦਾ, ਵੇਖ ਲੈ ਕਿੰਨੇ ਬੰਦੇ ਖੜੇ ਆ ਮੈਂ ਇਹਨੂੰ ਵੇਖਣ ਵਾਸਤੇ।
ਆਹੋ
ਠੀਕ ਹੈ, ਫੁਲਕਾਰੀ ਇਹਨਾਂ ਕੋਲ ਵੀ ਹੈਗੀ ਸੀ। ਚਲੋ ਹਾਂਜੀ, ਅੱਠ ਨੌ ਕਿਲੋ ਬੋਲਾ ਹੀ ਆ ਨਾ, ਲੈ ਚਲੋ
ਜਰਮਨ ਸਾਈਡ ਤੇ ਮਾੜਾ ਜਿਹਾ ਰਹਿੰਦੇ, ਮੈਂ ਆਪੇ ਤੋੜਦਾ ਕੋਈ ਗੱਲ। ਬੌਲਾ ਬੌਲਾ ਹਾਂ, ਦੁੱਧ ਬਾਰਾਂ ਦੇ ਦੇ, ਗਿਆਰਾਂ ਦੇ ਦੇ, ਤੇਰਾਂ ਦੇ ਦੇ, ਇਹ ਕਿਸੇ ਦੀ ਸੇਵਾ ਆ।
ਬਸ ਠੀਕ ਆ।
ਥਣ ਥੂਣ ਇੱਕ ਨੰਬਰ ਦਾ, ਚਵਾਈ ਇੱਕ ਨੰਬਰ ਦੀ ਝੋਟੀ ਦੀ ਛੇ ਹੈਂ ਆ ਭਾਲਿਆ ਜੇ ਭਲਾ ਭੁਲਾ ਹੈਗੀਆਂ ਨੇ।
ਥੋੜੀ ਜਿਹੀ ਭਲਾ ਭੁਲਾ ਹੈਗਾ ਨਾ ਜੀ, ਭਲਾ ਹੈ। ਹਾਂਜੀ ਹਾਂ।
ਚੋਣ ਇੱਕ ਨੰਬਰ ਦੀ, ਪੋਲੀ ਝੋਟੀ, ਠੰਡੀ ਠਾਰ।
ਹੂੰ ਆ ਜਾਓ ਆ ਜਾਓ ਆ ਜਾਓ
ਦੂਜਾ ਸੂਆ, ਛੇ ਦੰਦ ਆ।
ਆ ਜਾਓ ਆ ਜਾਓ ਕਰਨ ਆ ਜਾਓ।
ਗਾੜੀ ਬੰਦ ਹੋ।
ਲਓ ਜੀ ਸ਼ੇਰਾ ਜੀ, ਅੱਜ ਨੱਪੀ ਚੱਲੋ ਕਿੰਨੇ ਟਾਈਮ
ਸੰਦੀਪ ਵੀਰ ਮੁੱਲ ਕਰਨੇ ਹਾਂ ਨਾ ਵਾਲੇ, ਇੱਕ ਦਸ ਚੋਂ ਮਾਨਤਾਨ ਕਰ ਦਾਂਗੇ ਦਾ ਝੋਟੀ ਦਾ ਕਰ ਦਾਂਗੇ, ਦੋ ਇੱਕ ਅੱਠ ਦੀ ਦੇ ਦਾਂਗੇ।
ਕਿੰਨਾ? ਚਲੋ ਜਾਣ ਲਾ ਜਾਓ।
ਹਾਂ
ਹੁਣ ਮਹਿੰਦਰਾ ਦੇ ਪਹਿਲਾਂ ਤਾਂ ਕੈਮਰਾ ਨਾ ਉੱਥੋਂ ਲੈ ਕੇ ਪਿੱਛੇ ਤੇ ਕਰ ਲਈ ਆ ਕਰਾਂ ਦੇ। ਮੈਂ ਇਹਦੀ ਵੇਲ ਵਿਖਾ ਦੇ ਕਿੱਡੀ ਆ ਤੇ ਵੱਡੀ ਮੱਝ ਆ ਹੁਣ।
ਸੰਦੀਪ ਵੀਰੇ ਦੂਜਾ ਨਹੀਂ ਤੀਸਰਾ ਸੂਆ, ਲੋਕੀ ਕਮੈਂਟਾਂ 'ਚ ਕਹਿੰਦੇ ਆ ਵੀ ਵੀਡੀਓ ਵਾਲੇ ਤੀਸਰਾ ਸੂਆ ਨਹੀਂ ਦੱਸਦੇ, ਮਈ ਤੀਸਰਾ ਸੂਆ ਸੂਣੀ ਆ ਤੇ ਪਹਿਲਾ ਸੂਆ ਆਈ ਆ ਧਨੌਲੇ, ਮੈਂ ਆਪਣੇ ਲੋਕਲ ਮਹੀਂ ਲਈ ਆ, ਥਾਣੇਦਾਰ ਹੀ ਆਪਣੇ ਲੋਕਲ ਉਹਦੇ ਕੋਲ ਮਹੀਂ ਲਈ ਆ।
ਹਾਂ ਹਾਂ ਅੱਛਾ। ਹੂੰ ਹੂੰ ਹਾਂਜੀ।
ਸੰਦੀਪ ਵੀਰੇ ਆ ਵੇਖ ਦੇ ਨਾੜਾਂ ਨੂੜਾਂ ਥਣਾਂ 'ਚ ਹੁੰਦੀਆਂ ਨੇ, ਚੱਡੇ 'ਚ ਹੁੰਦੀਆਂ, ਪੱਟਾਂ 'ਚ ਵੀ ਨਾੜਾਂ ਨੇ, ਅਜੇ ਫੁੱਲਣਗੀਆਂ। ਦਸ ਦਿਨ ਮਹੀਂ ਦੇ ਬਾਕੀ ਆ।
ਹੂੰ
ਪਿੰਡੇ 'ਚ ਵੇਖੀ ਮਿੰਦੇ ਤੇ ਥਣ ਲੱਗਾ ਉਧਰੋਂ ਵੀ ਗਿੱਠ ਮਿਲੇ, ਉਧਰੋਂ ਵੀ ਗਿੱਠ ਮਿਲੇ। ਆ ਚੀਜ਼ਾਂ ਵੇ, ਆ ਨਾੜਾਂ ਨਾਲ ਭਰੀਆਂ, ਥੋੜਾ ਹਨੇਰਾ ਆ, ਦਿਸਦਾ ਨਹੀਂਗਾ।
ਸ਼ੇਰ ਕਿੰਨੇ ਬਾਈ ਜੀ ਕਰ ਜੂ ਦੋ ਤੁਹਾਡਾ ਸੁਣਾ?
ਸੰਦੀਪ ਵੀਰੇ, ਮੈਂ ਜ਼ਿਆਦਾ ਨਹੀਂ ਉਹਨਾਂ ਆਖਿਆ, ਪਹਿਲੇ ਸੂਏ ਝੋਟੀ ਨੇ ਚਵਾਇਆ ਚੌਦਾਂ ਕਿਲੋ ਦੁੱਧ, ਦੂਜੇ ਚਵਾਇਆ ਸੋਲਾਂ।
ਹਾਂਜੀ ਹਾਂਜੀ ਹਾਂ ਹਾਂ
ਯਾਰ ਕਿ ਤਿੰਨ ਮਹੀਨੇ ਮਹੀਂ ਛੱਡੀ ਨੂੰ ਹੋ ਗਿਆ, ਅਠਾਰਾਂ ਦੇ ਦੇ, ਸਤਾਰਾਂ ਦੇ ਦੇ, ਜੇ ਕੋਈ ਧੁੱਪੇ ਖੜ ਕੇ ਬੰਨ ਛੱਡੂਗਾ ਫੇਰ ਨਹੀਂ ਸਾਨੂੰ ਪਤਾ।
ਬਿਲਕੁਲ।
ਅੱਗੋਂ ਸੇਵਾ ਤੇ ਗੱਲ ਮੁੱਕਦੀ, ਸੇਵਾ ਤੇ ਆਣ ਕੇ ਅਠਾਰਾਂ ਦੇ ਦੇ, ਉੱਨੀ ਦੇ ਦੇ, ਉਹ ਆਪਣੀ ਸੇਵਾ।
ਖੋਲੋ ਵੀਰੇ, ਖੋਲੋ, ਤੁਸੀਂ ਖੋਲੋ।
ਪਰ ਮਹੀਂ ਦਾ ਅੰਤ ਨਹੀਂ ਹੈਗਾ ਸੰਦੀਪ ਵੀਰੇ ਕੋਈ। ਇੱਧਰ ਵੇਖ ਲਓ ਵੀ ਜਵਾਨ ਮਹੀਂ ਦੇ ਲੰਮੀ ਤੇ ਪਰਾਂ ਜੋ ਟਰੱਕ
ਹਾਂ, ਪਰ ਮੈਂ ਮੈਂ ਕਰੀਏ ਬਸ ਟਰੱਕ ਆ, ਟਰੱਕ ਬਸ ਗੱਲ ਮੁੱਕੀ, ਟਰੱਕ ਹੀ ਆ। ਹੁਣ ਤੁਸੀਂ ਆਪ ਹੀ ਪਤਾ ਲੱਗਦਾ ਵਾ ਤੁਹਾਨੂੰ।
ਜਿਹੜੀ ਸਾਡੇ ਚੇਅਰਮੈਨ ਨੇ ਲਿਆਂਦੀ ਨਾ ਫਤਿਹਗੜ੍ਹ ਵਾਲੇ ਨੇ।
ਹਾਂਜੀ ਹਾਂਜੀ ਬਾਈ, ਉਹਨਾਂ ਨੇ ਧੰਨ ਧੰਨ ਕਰਾ ਦਿੱਤੀ ਉਹਨਾਂ ਨੇ ਤਾਂ।
ਆ
ਮੈਨੂੰ ਲੱਗਦਾ ਤੁਸੀਂ ਉੱਥੇ ਲੈ ਕੇ ਜਾਓਗੇ ਗੇਮ।
ਨਹੀਂ ਨਹੀਂ, ਆਪਾਂ ਇੱਥੇ ਆਪਣੇ ਘਰੇ ਹੀ ਵੇਚਾਂਗੇ, ਇਹ ਘਰੇ ਹੀ ਵਿਸਾਖੀ ਲੱਗੂਗੀ।
ਹਾਂ, ਨਾਟ ਕਹਿੰਦਾ।
ਵੇਖ ਲਾ ਸੰਦੀਪ ਵੀਰੇ ਵੀ ਕਿੱਦਾਂ ਆ। ਸੰਦੀਪ ਵੀਰੇ ਮਹੀਂ ਨਵਾਉਣ ਡਿਆ ਸੀ, ਕੰਧ ਦੇ ਉੱਤੋਂ ਦੀ ਵੇਂਦੀ, ਪਰਲੇ ਬੰਨੇ ਗੱਲਾਂ ਕੌਣ ਕਰਦਾ।
ਹਾਂ ਹਾਂ ਹਾਂ
ਆ ਜਾਓ ਲਾਗੇ ਜਰਾ ਮਿੰਦੇ, ਹੁਣ ਇੱਥੇ ਧੁੱਪੇ ਖਲੋਤੀ ਆ ਤੇ ਚਾਰ ਸਪੇਰੇ ਕੈਮਰਾ ਮਾਰ ਕੇ ਵਿਖਾ ਦੇ।
ਮੇ ਮੇਲੇ ਵਾਲੇ ਵੇਲੇ ਹਨਾ, ਸਿਆਣੀ ਕਿੰਨੀ ਮੱਝ ਕਿ ਨਹੀਂ?
ਠੰਡੀ ਕਿਤੇ ਆਹ ਵੇਖ ਲਓ, ਰੱਸਾ ਸੁੱਟ ਦੋ ਕਿਤੇ ਮਹੀਂ ਨੇ ਹਿੱਲਣਾ ਨਹੀਂ ਕਿਤੇ।
ਹੂੰ
ਆਹ ਵੇਖੋ ਕਿਤੇ ਮਹੀਂ ਠੰਡੀ।
ਐਂਡ ਪੀਸ ਹੈ ਕਿ ਐਂਡ?
ਪੈਸਿਆਂ ਦੀ ਸੰਦੀਪ ਵੀਰ ਗੱਲ ਹੁੰਦੀ, ਪੈਸੇ ਕਈ ਆਏ ਤੇ ਕਈ ਪੈਸੇ ਗਏ।
ਬਿਲਕੁਲ।
ਵੇਖ ਲਓ ਮਹੀਂ ਖਲੋਤੀ।
ਐਵੇਂ ਨਾ ਫਿਰ ਸ਼ੇਰਾ ਜੀ, ਫਿਰ ਨਾਮ ਵੀ ਤੁਹਾਡਾ ਜਪਦੀ ਕਿ ਦੁਨੀਆ ਕਹਿੰਦੇ।
ਪਰਮਾਤਮਾ ਬਾਬਾ ਬੁੱਢਾ ਸੁੱਖ ਰੱਖੇ, ਬਾਬੇ ਬੁੱਢੇ ਦੀ ਧਰਤੀ ਆ ਸਾਡੀ, ਇੱਥੇ ਦੁੱਧ ਤੇ ਪੁੱਤ ਦਾ ਵਾਰਿਆ ਨੂੰ ਵੇਖ ਲਓ, ਦੁੱਧ ਵਾਲੀ ਮੈਂ ਆ, ਵੇਖ ਲਓ।
ਬਸ ਬਸ, ਹਾਂਜੀ ਹਾਂਜੀ, ਬਸ ਜੀ, ਬਸ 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 ਬਸ, ਬਿਲਕੁਲ ਜੀ, ਬਿਲਕੁਲ। ਲੈ ਜੂ ਦੱਸ ਦੇਣਾ ਜੀ।
ਹਾਂ, ਦਸ ਦਿਨ ਖੜੂਗੀ, ਹਫਤਾ ਲੈ ਜੇ, ਦਸ ਦਿਨ ਲੈ ਜੇ, ਮਹੀਂ ਤੇ ਪਾਉਣੀ ਸਵਾ ਕੇ, ਪਰ ਮੈਂ ਕਿਹਾ ਚਲੋ ਮਿੰਦੇ ਵੇਖ ਲਾ।
ਹਾਂਜੀ ਹਾਂਜੀ, ਅੱਤ ਕਰਾਈ ਪਈ ਹੈ ਬਾਈ ਜੀ, ਅੱਤ। ਹੁਣ ਦੱਸੋ ਇਹੋ ਜਿਹੀ ਮੱਝ ਹੁਣ ਕਿੱਥੇ ਨਿੰਦ ਲਾਂਗੇ ਇਹਨੂੰ, ਹਨਾ? ਨਿੰਦੀ ਜਾਣੀ ਨਹੀਂ, ਏਡੀ ਵੱਡੀ ਮੱਝ ਰਕਮ ਲਾ ਕੇ ਆਂਦੀ ਤੁਸੀਂ, ਹਨਾ?
ਆ ਅਜੇ ਸੰਦੀਪ ਵੀਰੇ ਕਹਿੰਦੇ ਚੱਪਾ ਚੱਪਾ ਬਾਹਰ ਆਊਗੀ।
ਹਾਂ,
ਥਾਣ ਵੇਖ ਲਓ, ਚਾਰੇ ਥਾਣ ਇੱਕੋ ਜਿਹੇ ਚੱਲ ਲੱਗੇ ਆ। ਆਹ ਪ੍ਰਮਾਤਮਾ ਸੁੱਖ ਸੁਖਾਣਾ ਸੂਵੇ, ਜਿਹਦੇ ਘਰ ਵੀ ਜਾਵੇ ਨਾ ਤੇ ਰੰਗ ਭਾਗ ਲਾਵੇ।
ਬਿਲਕੁਲ ਬਿਲਕੁਲ ਜੀ। ਬਸ ਜੀ, ਬਸ ਬਸ, ਬੰਦ ਹੋ।
ਹਾਂ ਸੰਦੀਪ ਵੀਰੇ ਮੁੱਲ ਫੋਨ ਤੇ ਕਰ ਲਾਂਗੇ, ਬਹੁਤਾ ਵੱਲੇ ਵਾਲਾ ਮੁੱਲ ਨਹੀਂ ਹੋਊਗਾ, ਵਿਸਾਖੀ ਵਾਲਾ ਮੁੱਲ ਜਾਇਜ਼ ਹੀ ਰੱਖਾਂਗੇ।
ਹਾਂਜੀ, ਫੋਨ ਤੇ। ਹਾਂਜੀ ਹਾਂ, ਚਲੋ ਇਹ ਫੋਨ ਵਾਲੇ ਆ ਜੀ, ਫੋਨ ਤੇ ਕਰ ਲੈ ਜੇ, ਕੋਈ ਬਾਹਲਾ ਮੁੱਲ ਨਹੀਂ ਕਰਦੇ।
ਹਾਂ ਹਾਂ, ਬਾਹਲਾ ਮੁੱਲ ਨਹੀਂ ਕਰਦੇ। ਆਹ ਸੰਦੀਪ ਵੀਰੇ ਦੂਜਾ ਸੂਆ ਝੋਟੀ ਸੂਈ ਆ, ਆ ਮਗਰ ਇੱਕ ਮਹੀਨੇ ਦਾ ਕੱਟਾ ਆ।
ਆ ਜਾਓ। ਹਾਂਜੀ,
ਸੰਦੀਪ ਵੀਰੇ ਦੀ ਪਿੱਠ ਵਿਖਾ ਮਹੀਂ ਦੀ।
ਠੀਕ ਆ,
ਮਹੀਂ ਅੱਜ ਤੁਹਾਨੂੰ ਦੱਸਿਆ ਨਾ ਵੀ ਆਹ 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 ਸ਼ੈ ਨਾ ਕਿਸੇ ਕਿਸੇ ਮਹੀਂ ਨੂੰ ਲੱਗਦੀ ਆ। ਆਹ ਫੀਤਾ ਧਰ ਲੈ ਕੋਈ, ਤੇ ਜੇ ਆਹ ਬੈਕ ਸਾਈਡ ਉੱਚੀ ਹੋਊਗੀ, ਕਿਸੇ ਕਿਸੇ ਮਹੀਂ ਵਿਰਲੀ ਨੂੰ ਆਹ ਜਗਾੜ ਲੱਗਾ ਹੁੰਦਾ।
ਬਿਲਕੁਲ। ਹੂੰ ਹੂੰ ਹੂੰ
ਦੁੱਧ ਆ ਮੈਂ ਥੱਲੇ ਚੌਦਾਂ ਕਿਲੋ, ਮਹੀਨੇ ਦੀ ਮੈਂ ਸੂਈ ਆ, ਚਵਾਈ ਇੱਕ ਨੰਬਰ ਦੀ ਹੋਊਗੀ।
ਅੱਛਾ, ਹੁਣ ਇਸ ਟਾਈਮ ਤੁਹਾਡੇ ਕੋਲ ਹੈਗਾ ਨਾ?
ਹਾਂ, ਅਜੇ ਮਹੀਂ ਵੀਰੇ ਕਿਸੇ ਦੇ ਰੁਲੇ ਥਾਂ ਲਈ, ਮਤਲਬ ਜ਼ਿਆਦਾ ਡੰਗਰਾਂ ਚੋਂ ਮਹੀਂ ਲਈ ਆ, ਕੱਲੀ ਮੈਂ ਨਹੀਂ ਆਈ।
ਹਾਂ, ਨਹੀਂ, ਮੈਂ ਮੈਂ ਬੜੇ ਵੇ ਜੈਡ ਬਲੈਕ ਆ, ਮੈਂ ਕਿਹੜਾ ਮਾਰੀ ਹੈ।
ਤੇਰਾਂ ਹੋ ਜੇ, ਚੌਦਾਂ ਹੋ ਜੇ, ਕੰਡੇ ਵਾਲਾ ਮੈਂ ਵੇਖ। ਪਰ
ਦੂਜਾ ਠੀਕ ਹੈ ਬੰਦਾ, ਦੂਜਾ ਦੂਜਾ ਬੰਦਾ ਠੀਕ ਆ, ਦੂਜਾ ਬੰਦਾ ਠੀਕ ਹੈ ਜੀ।
ਸੰਦੀਪ ਵੀਰ ਜਿਹੜੇ ਦਿਨ ਚੱਲਣ ਡੇ ਨਾ, ਬੜੀ ਖੇਚਲ ਕਰਨੀ ਪੈਂਦੀ ਮਹੀਆਂ ਲਿਆਉਣ ਲਈ।
ਹਾਂਜੀ,
ਵੇਖੋ ਇਦਾਂ ਦੇ ਪੀਸ ਲੱਭਣ ਲਈ। ਪੰਦਰਾਂ ਕਿਲੋ ਦੁੱਧ ਪਾਈ ਜਾਓ ਮਹੀਂ, ਜਦੋਂ ਕੋਈ ਚੰਗੀ ਸੇਵਾ ਕਰੂਗਾ। ਵੇਖ ਮਹੀਂ, ਫੜ ਲਓ ਰੈਡੀ।
ਲੈ ਵੀ ਬੋਲੋ ਜੀ।
ਸੰਦੀਪ ਵੀਰੇ, ਇੱਕ ਪੈਂਤੀ ਚੋਂ ਮਾਨਤਾਨ ਕਰਾਂਗੇ, ਇੱਕ ਤੀਹ ਦੀ ਮਹੀਂ ਦਵਾਂਗੇ।
ਚਲੋ ਕਿੰਨਾ? ਇੱਕ ਹਾਂ ਨਹੀਂ
ਬਾਕੀ ਆਪਣੀ ਬੇਨਤੀ ਆ ਵੀ ਮੁੱਲ ਆਪਣੇ ਫਿਕਸ ਆ।
ਬਸ ਠੀਕ ਆ।
ਸਾਡੇ ਵੱਲੋਂ ਕੋਈ ਗੱਡੀ ਤੇ ਆਵੇ, ਸਾਡੇ ਵੱਲੋਂ ਕੋਈ ਸਾਈਕਲ ਤੇ ਆਵੇ, ਸਾਡਾ ਮੁੱਲ ਉਹੀ ਆ।
ਮੈਨੂੰ ਪਹਿਲਾਂ ਝੋਟੀ ਦੇ ਨਾਲ ਸਿੰਗ ਵਿਖਾ ਕੇ ਲਿਆ ਕੇ ਬਾਹਰ ਕੱਢੋ, ਬਾਹਰ ਕੱਢੋ, ਉੱਥੇ ਲੈ ਚਲੋ, ਉੱਥੇ ਲੈ ਆਓ, ਉੱਥੇ ਲੈ ਆਓ।
ਆਹ ਆਹ ਵੇਖੋ ਝੋਟੀ ਇਹ ਵੀ ਕਿਤੇ ਸੰਦੀਪ ਵੀਰ।
ਕਰੋ ਗੱਭਣ ਹੀ ਹੈ ਨਾ?
ਗੱਬਣ ਵੀਰ ਜੀ, ਇਹ ਮਈਆਂ ਦੋ ਹੀ ਸੂਈਆਂ ਨੇ ਵਿੱਚ, ਬਾਕੀ ਮਈਆਂ ਗੱਬਣਾ।
ਹਾਂ
ਆਹ ਵੇਖੋ ਸੰਦੀਪ ਵੀਰ, ਪਹਿਲੇ ਦਿਨ ਤੋਂ ਨਾ ਕਦੀ ਆਖਿਆ ਹਰਿਆਣੇ ਦੀ ਆਈ ਨਾ ਕਰਨਾਲ ਦੀ, ਇਹ ਮਈਆਂ ਨੇ ਦੱਸਣਾ ਵੀ ਅਸੀਂ ਕਿੱਥੋਂ ਦੀਆਂ ਆ।
ਸਹੀ ਗੱਲ ਆ ਜੀ।
ਬ੍ਰਾਂਡਡ ਪੀਸ ਆ ਸੰਦੀਪ ਵੀਰ, ਤੂੰ ਕਹਦੇ ਨਹੀਂ ਬ੍ਰਾਂਡਡ।
Brand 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 piece ਆ। ਝੋਟੇ ਸਿੰਘ
ਤੀਸਰਾ ਸੂਆ ਸੂਣੀ ਝੋਟੀ, ਉਹਨਾਂ ਸਾਨੂੰ ਸੋਲਾਂ ਸਤਾਰਾਂ ਕਿਲੋ ਦੀ ਗਰੰਟੀ ਦਿੱਤੀ, ਪਰ ਕੋਈ ਆਪਣੀ ਸਮਝ ਕਰ ਲੈ, ਚੌਦਾਂ ਚੌਦਾਂ ਕਿਲੋ ਵੀ ਸੰਦੀਪ ਵੀਰ ਬੜਾ ਦੁੱਧ ਹੁੰਦਾ ਆ।
ਬਹੁਤ ਹੁੰਦਾ ਜੀ, ਬਹੁਤ ਹੁੰਦਾ।
ਟੂਟੀ ਛੱਡੀਏ ਨਾ, ਉਹ ਵੀ ਪੰਜ ਸੱਤ ਮਿੰਟ ਲੱਗ ਜਾਂਦੇ ਸੱਤ ਕਿਲੋ ਭਰਦੇ ਆ।
ਹਾਂ
ਇਧਰ ਸਿੰਗ ਵਿਖਾ ਵੇਖ ਲੱਗਾ
ਸਿੰਘ ਐ ਪੂਰੇ ਟਿਕੇ ਕਰਨ ਦੀ ਲੋੜ ਹੀ ਨਹੀਂ ਇਹਨਾਂ ਨੂੰ,
ਆ।
ਕਿ ਨਹੀਂ ਬਾਈ ਜੀ? ਸਿੰਘ ਨੇ ਨਾ ਟਿਕੇ ਪਏ ਕਿ ਨਹੀਂ? ਉੱਥੇ ਹੀ ਟੇਕਿਆ ਜਾ ਕੇ। ਤੇ ਸ਼ੇਰਾ ਜੀ ਫਿਰ ਇਹਦੀ ਕੀਮਤ ਆ?
ਸੰਦੀਪ ਵੀਰੇ, ਇੱਕ ਪੈਂਤੀ ਦੀ ਦੇਣੀ ਹੈ ਝੋਟੀ ਅੱਜ ਦੇ, ਇਹ ਮੁੱਲ ਨਹੀਂ ਕਿਤੇ ਮਿਲਣੇ, ਢਾਈ ਢਾਈ ਲੱਖ ਵਾਲੀਆਂ ਮਈਆਂ ਨੇ।
ਹਾਂ ਬਾਕੀ ਕਾ ਸਹੀ ਨਹੀਂ ਮਿਲ ਮਿਲਣੇ। ਆ ਜਾਓ ਕਰਾ ਦੇ, ਆ ਜਾਓ, ਲਿਆਓ ਦੂਜੀ ਕਰ ਲਓ।
ਸੰਦੀਪ ਵੀਰੇ, ਐ ਮੈਂ ਦਾ ਸੂਆ ਪੀਤਾ ਆਪਾਂ, ਐਸ ਮੈਂ ਦਾ ਸੂਆ ਪੀਤਾ ਦਾ ਥਣ ਥੂਣ ਵਿਖਾ ਦੇ ਤੇ ਮਹੀਂ ਦਾ ਬਾਡਾ ਵਿਖਾ ਦੇ।
ਹਾਂਜੀ
ਇਹ ਸੋਲਾਂ ਕਿਲੋ ਮਹੀਂ ਥੱਲੇ ਦੁੱਧ ਚੋਇਆ, ਅਜੇ ਮਹੀਂ ਦੇ ਅੱਠ ਤੋਂ ਦਸ ਦਿਨ ਰਹਿੰਦੇ। ਇਹ ਜਿੱਦਾਂ ਕਹਿ ਨਹੀਂ ਦੇਈਦਾ ਗੱਬਣ ਵੀ ਪੈਰ ਰੱਖ ਕੇ ਚੜਨ ਵਾਲਾ ਕੰਮ ਕਰਦੀ ਮਹੀਂ।
ਇਹ ਗੱਭਣ, ਗੱਭਣ ਹਾਂ ਇਹ ਵੀ ਖੋਲੋ,
ਪੰਦਰਾਂ ਸੋਲਾਂ ਕਿਲੋ ਦੁੱਧ ਅਸੀਂ ਮਹੀਂ ਦਾ ਮਿਣਿਆ ਆ।
ਤੋਰੋ ਤੋਰੋ ਇਹਨੂੰ ਵੀ।
ਸੰਦੀਪ ਵੀਰੇ, ਜਾਣਾ ਆਉਣਾ ਪੈਂਦਾ, ਘਰੇ ਡੰਗਰ ਨਹੀਂ ਸਾਂਭੇ ਜਾਂਦੇ।
ਨਹੀਂ ਨਹੀਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਪੰਦਰਾਂ ਮਹੀਆਂ ਆਪਣੇ ਕੋਲ, ਤਿੰਨ ਵੀ ਡੈਡੀ ਕਹਿੰਦਾ ਦੇ ਦੇ, ਚੱਲ ਫੇਰ ਪਾਲਾਂਗੇ। ਸਿੰਘ ਸੂ ਮਹੀਂ ਦਾ ਸੇਪਰਾ, ਪਰ ਮਹੀਂ ਦਾ ਵਜਨ ਵੇਖੀ ਤੇ ਡਿਜ਼ਾਈਨ ਵੇਖੀ।
ਇਹ ਇਹ ਵੀ ਇਹ ਵੀ ਤੋਰੋ ਕਰਾ ਦੇ।
ਇਹ ਮਹੀਂ ਦਾ ਘਰ ਸੂਆ ਪੀਤਾ ਆ,
ਠੀਕ ਆ,
ਇਹ ਪਿਛਲੇ ਸਾਲ ਮੰਡੀਓਂ ਲਿਆਂਦੀ ਸੀ ਮਹੀਂ, ਸੂਆ ਪੀਤਾ ਮਹੀਂ ਦਾ। ਸੰਦੀਪ ਵੀਰੇ, ਚੱਪਾ ਚੱਪਾ ਬਾਹਰ ਆਉਣੀ ਮਹੀਂ ਇਹ।
ਆਣੀ ਜੀ ਆਣੀ ਆ, ਮੈਂ ਹੀ ਵੱਡੀ ਆ ਪੂਰੀ।
ਬਾਕੀ ਸਰੀਰ ਵੇਖ ਮਹੀਂ ਦਾ ਸੰਦੀਪ ਵੀਰੇ, ਅਜੇ ਅੱਠ ਦਿਨ ਖੜਦੀ ਮਹੀਂ।
ਇਹਦੀ ਫਿਰ ਬਾਈ ਜੀ ਕੀਮਤ ਆ?
ਸੰਦੀਪ ਵੀਰੇ, ਇੱਕ ਹਾਂ ਨਾ ਇੱਕ ਤੀਹ ਦੀ ਦੇਣੀ ਆ ਮਹੀਂ।
ਅੱਛਾ
ਇਹ ਚੋਂ ਜਿਹੜੇ ਮੁੱਲ ਕੀਤੇ ਚੋਂ ਛੋਟ ਹੋਣੀ ਆ, ਕੋਈ ਬਹਿਸ ਬਸਾਈ ਨਾ ਕਰੇ। ਮੈਂ ਵੇਖ ਕੇ ਥਣ ਵੇਖ ਲੱਗਾ ਰੋਗ ਰੋਗ ਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਚਲੋ ਕਿੰਨੇ ਨੇ ਕਿਹਾ ਸੀ?
ਇੱਕ ਤੀਹ ਦੀ ਹਾਂ ਨਾ ਹੋਣੀ ਆ, ਹਾਂ ਛੋਟ ਹੋਊ ਪੰਜ ਸੌ ਰੁਪਈਆ।
ਇੱਕ ਲੱਖ ਤੀਹ ਹਜ਼ਾਰ ਦੀ ਦੇਣੀ ਆ, ਬਸ ਠੀਕ ਆ। ਆ ਜਾਓ। ਇਹ ਗੱਭਣ
ਸੰਦੀਪ ਵੀਰੇ, ਆ ਵੀ ਆ ਵੀ ਮਹੀਂ ਵੇਖੀ ਇੱਕ ਨਾ, ਛੇ ਦੰਦ ਆ, ਦੂਜਾ ਸੂਆ, ਕਾਦੇ ਦਾ ਵੀ ਵੇਖ ਕਿਤੇ।
ਲੈ ਵੇਖ ਮਿੰਦਾ।
ਅੱਜ ਮਈਆਂ ਪਰਮਾਤਮਾ ਦੇਣ ਵਾਲਾ, ਪਰ ਮਈਆਂ ਦੇ ਮਿੰਦੇ ਆਣ ਕੇ ਮਗਰ ਕੈਮਰਾ ਇੱਕ ਨਾ ਵਿਖਾ ਦੇ ਵੀ ਕਿੱਡੀ ਝੋਟੀ ਆ, ਲੋਹੀ ਝੋਟੀ ਆ। ਸੰਦੀਪ ਵੀਰੇ, ਬਾਰਾਂ ਤੇਰਾਂ ਕਿਲੋ ਝੋਟੀ ਪਹਿਲੇ ਨੇ ਦੁੱਧ ਦਿੱਤਾ, ਦਸ ਦਿਨ ਬਾਕੀ ਆ ਦੇ।
ਅੱਛਾ
ਲੇਵਾ ਬਹੁਤਾ ਬਲੈਡਰ ਨਹੀਂ ਬੰਨਾ, ਕਹਿੰਦੇ ਨਿੱਗਰ ਰੱਖਦੀ, ਪਰ ਮਹੀਂ ਦਾ ਵਚਨ ਵੇਖ, ਚਾਰੂ ਆ ਮਹੀਂ ਕਿਤੇ ਸੰਦੀਪ ਵੀਰੇ, ਛੇ ਦੰਦ ਆ।
ਬਾਈ ਹੂੰ ਹੂੰ ਤੋਰੋ, ਛੇ ਦੰਦ ਹਨਾ, ਲੈ ਚਲੋ ਕਰਾਂ ਦੇ। ਬਿਲਕੁਲ ਹਾਂਜੀ। ਕਿੰਨੇ ਟਾਈਮ ਕਿੰਨੇ ਲੈ ਜਾਊਗੀ?
ਵੀਡੀਓ ਮਿੰਦੇ ਲੰਮੀ ਹੋ ਜਾਊਗੀ, ਪਰ ਜਿਹੜਾ ਵੇਖੂਗਾ ਨਜ਼ਾਰੇ ਆਉਣਗੇ ਮਈਆਂ ਵੇਖ ਕੇ।
ਬੋਲੋ ਜੀ ਬੋਲੋ, ਟਾਈਮ ਕਿੰਨਾ ਰਹੂਗੀ ਜੀ?
ਸੰਦੀਪ ਵੀਰੇ, ਅੱਠ ਤੋਂ ਦਸ ਦਿਨ, ਦਸ ਦਿਨ ਖੜੂਗੀ।
ਹਾਂਜੀ ਹਾਂਜੀ
ਕੋਈ ਚੰਗੀ ਸੇਵਾ ਕਰੂ ਉਹਦੇ ਵਰਗੀ ਪੰਦਰਾਂ ਕਿਲੋ ਝੋਟੀ ਦੁੱਧ ਚਵਾਊਗੀ। ਵਚਨ ਵੇਖੋ
ਹਾਂ,
ਸੰਦੀਪ ਵੀਰ, ਮੇਰੇ ਲਾਗੇ ਨਾ ਪਚਾਨਵੇਂ ਹਜ਼ਾਰ ਦਾ ਮਾਲੀ ਖੜਿਆ ਦੋ ਨੰਬਰ ਵਾਲਿਆਂ ਨੇ, ਉਹਦੇ ਨਾਲੋਂ ਮੇਰੀ ਮੈਂ ਵੱਡੀ ਆ।
ਅੱਛਾ, ਫਿਰ ਹੁਣ ਆਪਾਂ ਆਪਾਂ ਪਚਾਨਵੇਂ ਹਜ਼ਾਰ ਕਰਾਂਗੇ ਤਾਂ।
ਹਾਂ ਵੇਖ ਮੈਂ ਉਹ ਫਿਰ ਸਾਲ ਚੋ ਕੇ ਦੇ ਦਾਂਗੇ ਪਚਾਨਵੇਂ, ਤੋਕੜ ਕਰਕੇ ਦਵਾਂਗੇ ਕਿੱਦਾਂ।
ਤੇ ਬਾਈ ਜੀ ਫਿਰ ਇਹਦੀ ਕੀਮਤ ਆ ਇੱਕ ਲੱਖ ਤੀਹ ਹਜ਼ਾਰ ਦੀ, ਸਵਾ ਲੱਖ ਦੀ।
ਇੱਕ ਤੀਹ ਦੀ ਸਵਾ ਦੀ ਹਾਂ ਨਾ ਝੋਟੀ ਦਵਾਂਗੇ ਸੰਦੀਪ ਵੀਰ, ਪਰ ਵਚਨ ਵੇਖ ਲਓ।
ਵੇਖ ਲਓ ਵੱਡੀ ਝੋਟੀ ਆ, ਪਰ ਐ ਜਿਵੇਂ ਸੋਨੇ ਦੀ ਘਸਾਈ ਕੀਤੀ ਹੁੰਦੀ ਉੱਪਰ ਕਿ ਨਹੀਂ।
ਫੜਿਓ ਆ ਵੇਖ ਕੇ ਤੇ ਵਚਨ ਲੋਹੀ ਝੋਟ ਵੇਖ ਥਾਪੀਆਂ ਵੱਜਦੀਆਂ ਕਿ ਨਹੀਂ?
ਵਾਦੀਆਂ ਵਾਦੀਆਂ ਕਿ ਥਾਪੀਆਂ ਮਾਰਦੇ ਟਿਕਾ ਟਿਕਾ ਕੇ ਅਸੀਂ।
ਥਾਣ ਵੇਖ ਮੋਠਾ ਵਾਲਾ ਲੱਗਾ, ਦਸ ਦਿਨ ਖੜੂਗੀ ਝੋਟੀ ਸੰਦੀਪ ਵੀਰੇ। ਪਰ ਕੌਣ ਦਿੰਦਾ ਸਵਾ ਦੀ ਝੋਟੀ?
ਨਹੀਂ ਨਹੀਂ ਠੀਕ, ਹਾਂ ਬਸ ਜੀ ਬਸ, ਬਿਲਕੁਲ।
ਆਪਾਂ ਨੂੰ ਹੁੰਦਾ ਲਈਆਂ ਨੇ ਤੇ ਹੁਣ ਵੇਚ ਜਾਣ, ਫੇਰ ਖੱਜਲ ਹੋਣ ਲੱਗ ਪੈਣਾ। ਹਾਂ
ਆ ਜਾਓ ਜੀ ਕਰਾਂ ਗਾਵਾਂ ਵਾਲੇ ਪਾਸੇ ਹੁਣ।
ਸੰਦੀਪ ਵੀਰੇ ਵੈੜ ਸੂਈ ਆ ਪਹਿਲਣ।
ਅੱਛਾ,
ਮੈਂ ਲੱਖੇ ਨੂੰ ਆਖਿਆ, ਮੈਂ ਨਾਲ ਆਈ, ਉਹ ਪਤਾ ਨਹੀਂ ਕਿੱਥੇ ਚਲ ਗਿਆ ਸੀ, ਉਹ ਬੱਚੇ ਉਹਨੂੰ ਨਸਲਾਂ ਨੁਸਲਾਂ ਦਾ ਵਾਹਵਾ ਪਤਾ ਲੱਖੇ ਜੱਸੇ ਨੂੰ।
ਹਾਂ
ਉਹ ਐਰ ਸ਼ਹਿਰ ਦੱਸਦੇ ਆ ਵੱਛੀ ਮਿੰਦੇ, ਉਹ ਨਾ ਇੱਕ ਨਾ ਕੈਮਰਾ ਮਾਰਦੇ, ਬਹੁਤੀ ਸੋਹਣੀ ਵੱਛੀ ਆ।
ਹਾਂ
ਆਪਾਂ ਇਹ ਨਹੀਂ ਆਖਣਾ ਵੀ ਪੰਜ ਹਜ਼ਾਰ ਦੀ ਵੱਛੀ ਰੱਖ ਲਾਂਗੇ, ਦਸ ਦੀ ਰੱਖ ਲਾਂਗੇ, ਬਾਅਦ ਚ ਲੋਕੀ ਗਾਲਾਂ ਕੱਢਦੇ ਆ।
ਹਾਂ ਹਾਂ ਹੂੰ ਹੂੰ ਬਿਲਕੁਲ।
ਵੱਛੀ ਮਾਂ ਦੇ ਨਾਲ ਹੀ ਜਾਊਗੀ।
ਮੱਛੀ ਤਾਂ ਫਿਰ ਨਾਲ ਹੀ ਜਾਣੀ ਚਾਹੀਦੀ ਨਾ, ਜੇ ਚਲੋ ਉਹਨਾਂ ਲੋਕਾਂ ਦਾ ਆਲੋ ਹਿਸਾਬ ਕਿਤਾਬ ਆ, ਬੱਚਾ ਨਾਲ ਤੋਰੋਗੇ ਨਹੀਂ।
ਸਤਾਰਾਂ ਕਿਲੋ ਦੁੱਧ ਕੰਡੇ ਵਾਲਾ ਆ ਵੈੜ ਥੱਲੇ। ਹਾਂ ਬੱਚਾ ਨਾਲ ਦਵਾਂਗੇ, ਵੱਛੀ ਯਾਰ ਸ਼ਹਿਰ ਦੀ ਵੱਛੀ ਆ।
ਬਿਲਕੁਲ ਹਾਂ,
ਸਤਾਰਾਂ ਹੋ ਜੇ, ਸਤਾਰਾਂ ਕਿਲੋ ਕੰਡੇ ਵਾਲਾ ਵੱਛੀ ਥੱਲੇ ਦੁੱਧ ਹੋਊ, ਪਹਿਲਾ ਸੂਆ।
ਕੰਡੇ ਵਾਲਾ,
ਠੰਡ ਕੋਈ ਜੂੜ ਨੇ ਨਿਆਣਾ ਨਹੀਂ ਪਾਉਣਾ, ਉਦਾਂ ਚੋਣੀ ਆ। ਮਗਰ ਮਾੜੀ ਇੱਕ ਵੇਖ ਕਿਹੜਾ ਲੇਵਾ ਲਾਈ ਫਿਰਦੀ ਓ।
ਕੱਟ ਵਾਲਾ,
ਓਏ ਓਏ ਬੱਚਾ ਤੇਰਾ ਅਮਨ ਇੱਕ ਦੇ ਮਾੜੀ ਜੀ
ਕੱਟ ਵਾਲਾ ਲੈਵਲ ਲੱਗਾ, ਕੱਟ ਵਾਲਾ। ਹਾਂਜੀ, ਕੱਟ ਵਾਲਾ ਲੈਵਲ ਲੱਗਾ ਨਹੀਂ ਬਾਈ ਹਨਾ?
ਮਿੰਦੇ ਸੋਹਣੀ ਆ। ਨਹੀਂ ਉੱਥੇ ਬੰਦੇ ਕੋਈ ਗੱਲ ਨਹੀਂ। ਇੱਕ ਦੇ ਅਮਨ ਮਾੜੀ ਜੀ ਕੀ ਕਰਨ ਡਿਆ? ਡਰਦੀ ਥੋੜਾ ਜਿਹਾ, ਖੁੱਲੀ ਛੱਡ ਛੱਡੀ ਬੱਚੀ, ਖੋਲ ਫੜੋ।
ਇਹ ਖੁੱਲੀਆਂ ਖੁੱਲੀਆਂ ਆਈਆਂ ਨਾ ਫਿਰ। ਹਾਂਜੀ ਫਿਰ ਬੋਲੋ ਸ਼ੀਰਾ ਜੀ।
ਸੰਦੀਪ ਵੀਰੇ ਮੁੱਲ ਕਰੀਏ ਪਚੱਤਰ ਸੱਤਰ ਪੈਂਹਠ ਹਜ਼ਾਰ ਦੀ ਵੈੜ ਦਵਾਂਗੇ ਅੱਜ ਦੀ।
ਪੈਂਹਠ ਹਜ਼ਾਰ ਦੀ, ਚਲੋ ਜਾਨ ਬਸ ਠੀਕ ਆ।
ਹਾਂ ਪੈਂਹਠ ਹਜ਼ਾਰ ਦੀ ਵੇਖ ਲਓ, ਜਾਇਜ਼ ਆ ਮੁੱਲ, ਉੱਤੇ ਬੰਦ ਹੋ। ਸੰਦੀਪ ਵੀਰੇ ਆਹ ਦੂਜਾ ਸੂਆ ਵੱਛੀ ਸੂਣੀ ਆ, ਆਹ ਦੂਜਾ ਸੂਆ ਸੂਣੀ ਆ, ਅਜੇ ਵੇਖਿਓ ਅਜੇ ਨਾ ਆ ਮਿੰਦੇ ਇੱਕ ਵਿਖਾ ਦੀ।
ਇਹ ਗੱਬਣਾ ਇਹਦਾ ਸ਼ਹਿਰ ਹੀ ਆਈ ਜਾਂਦਾ ਹਨਾ।
ਸ਼ਹਿਦ ਆਈ ਜਾਂਦਾ, ਬਣ ਬਣ ਕਮਲੀ ਹੋ ਜੂ ਵੈੜ, ਪਰ ਲੇਵਾ ਅਜੇ ਭਲਾਂ ਭੁਲਾਂ ਪਾਉਣ ਡਈ ਵੱਛੀ, ਅਜੇ ਹਫਤਾ ਵੱਛੀ ਖੜੂਗੀ।
ਹਾਂ ਹਾਂ, ਲੈਣਾ ਹਫਤਾ
ਮੁੱਲ ਇਹਦਾ ਵੀ ਜਾਇਜ਼ ਕਰਨਾ ਸੰਦੀਪ ਵੀਰ, ਦੋਵੇਂ ਪੈਂਹਠ ਪੈਂਹਠ ਹਜ਼ਾਰ ਦੀਆਂ ਵੈੜਾਂ ਦੇਣੀਆਂ ਅੱਜ ਦੀ ਤਰੀਕ 'ਚ।
ਚੱਲਣ ਦੋ, ਪੈਂਹਠ ਪੈਂਹਠ ਹਜ਼ਾਰ ਦੀਆਂ ਜਾਣ ਦੋ ਕਰਾਂ ਦੇ ਤੇ ਗਈਆਂ ਫਿਰ,
ਸੰਦੀਪ ਵੀਰ ਉਹ ਕਾਲੀ ਵੱਛੀ ਨੇ ਨਹੀਂ ਸੌਣ ਦਿੱਤਾ ਦੋ ਦਿਨ।
ਸੋਣ ਫਿਰ ਇਹ ਵੀ ਨਹੀਂ ਦਿੰਦੀਆਂ।
ਢਾਈ ਵਜੇ ਰਾਤ ਫੋਨ ਕਰਤਾ, ਮੈਂ ਕਿਹਾ ਭਰਾ ਮੇਰਾ ਟਾਈਮ ਵੇਖ ਲਾ, ਪੈਗ ਸ਼ੈਗ ਲੱਗਾ, ਕਹਿੰਦਾ ਯਾਰ ਆ ਵੈੜ ਸੋਹਣੀ ਬੜੀ ਲੱਗੀ, ਮੈਂ ਹੁਣੇ ਫੋਨ ਲਾ ਦਈਏ।
ਹਾਂਜੀ,
ਉਹ ਮੈਂ ਲੈ ਗਏ ਪਹਿਲੇ ਫੋਨ ਤੇ ਜਿਹਨੇ ਖੜਨੀ।
ਇਹ ਵੀ ਪੈਂਹਠ ਹਜ਼ਾਰ ਦੀ, ਚਲੋ ਜਾਣ ਦੋ, ਫਿਕਸ ਮੁੱਲ।
ਇਹ ਵੀ ਪੈਂਹਠ ਹਜ਼ਾਰ ਦੀ, ਇਹ ਮੁੱਲ ਫਿਕਸ ਨੇ। ਹਾਂ ਆਪ ਨਾ ਪਹਿਲਾ ਸੂਆ ਵੈੜ ਜੋ ਆ ਜੋ ਵੱਛੀ ਦਸਾਂ ਕੁ ਦਿਨਾਂ ਦੀ ਸੂਈ ਆ, ਦੁੱਧ ਸੰਦੀਪ ਵੀਰੇ ਕੰਡੇ ਵਾਲਾ ਗਿਆਰਾਂ ਹੋ ਜੇ ਬਾਰਾਂ ਹੋ ਜੇ, ਦੋ ਦੰਦ ਆ, ਥੋੜਾ ਲੇਵਾ ਫਿਕਸ ਆ ਤੇ ਮੁੱਲ ਵੀ ਆਪਾਂ ਛੋਟਾ ਹੀ ਕਰਨਾ।
ਇਹ ਗੱਬਣ, ਚਲੋ
ਥਣ ਥੁਣ ਵੇਖੋ ਕਿੱਡਾ ਚੰਗਾ ਲੱਗਾ ਵੱਛੀ ਨੂੰ। ਸੰਦੀਪ ਵੀਰੇ, ਵੀਹ ਪੱਚੀ ਹਜ਼ਾਰ ਦੀਆਂ ਤੇ ਹੁਣ ਕੰਜ ਵੱਛੀਆਂ ਦੇਣ ਡੇ ਆ, ਨਸਲ ਪੂਰੀ ਆ।
ਹੂੰ ਹੂੰ ਹੂੰ।
ਆਹ ਵੇਖ ਲਓ ਸੰਦੀਪ ਵੀਰੇ, ਬਿਆਲੀ ਹਜ਼ਾਰ ਦੀ ਦੇਣੀ ਆ, ਜਾਇਜ਼ ਆ।
ਚਲੋ ਜੈ ਹਿੰਦ, ਜੈ ਜੀ। ਕਰਦੇ ਮੌਕੇ ਮਾਨਤਾਨ, ਕੋਈ ਗੱਲ ਨਹੀਂ।
ਛੱਡ ਛੋੜ ਕਰ ਦਾਂਗੇ ਪੰਜ ਪੰਜ ਸੌ ਰੁਪਈਆ, ਕੋਈ ਚੱਕਰ ਨਹੀਂ ਆ।
ਤੇ ਆਹਾ
ਇਹ ਜਰਸੀ ਜੋ ਆ, ਜਰਸੀ ਮਗਰ ਵੱਛੀ ਆ, ਵੀਹ ਦੀ ਲਾ ਲਓ, ਪੱਚੀ ਦਿਨ ਦੀ ਇੰਨੇ ਚਿਰ ਦੀ ਹੋ ਗਈ ਆ।
ਜਰ ਦੁੱਧ ਕਿੰਨਾ?
ਦੁੱਧ ਤੇਰਾਂ ਕਿਲੋ ਹੋਊਗਾ।
ਠੀਕ ਆ।
ਹਾਂ, ਸੋਹਣੀ ਵੇਖ ਲਾ ਕਿੰਨੀ ਵੱਛੀ ਵੀ ਮਗਰ ਮਾਂ ਵਰਗੀ ਸੇਮ।
ਹੂੰ ਹੂੰ।
ਬਾਰਾਂ ਹੀ ਲਾ ਲੈ ਯਾਰਾ, ਕੋਈ ਕੰਡੇ ਵਾਲਾ ਜਿੰਨਾ ਕੁ ਆਪਾਂ ਮੁੱਲ ਮੰਗਣਾ।
ਬਾਰਾਂ ਹੀ ਲਾ ਲਓ, ਬਾਰਾਂ ਬਾਰਾਂ। ਆ ਜਾਓ ਜੀ, ਆ ਜਾਓ।
ਆਪਾਂ ਨੂੰ ਇਹ ਹੁੰਦਾ ਵੀ ਕੋਈ ਲਾਮਾ ਨਾ ਦਵੇ ਸੰਦੀਪ ਵੀਰੇ ਬਾਅਦ ਚ, ਐਵੇਂ ਚੰਗੇ ਨਹੀਂ ਲੱਗੀਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹਦੀ ਫਿਰ ਕੀਮਤ ਆ?
ਸੰਦੀਪ ਪੰਤਾਲੀ ਤੇ ਦੋ ਹਜ਼ਾਰ ਛੋੜ, ਤਰਤਾਲੀ ਹਜ਼ਾਰ ਦੀ ਦੇ ਦਾਂਗੇ, ਜਾਇਜ਼ ਹੈ ਨਾ?
ਚਲੋ ਠੀਕ, ਜੈ ਜੀ।
ਜਰਸੀ ਦੀ ਡਿਮਾਂਡ ਬੜੀ ਹੈ, ਪਰ ਮੁੱਲ ਆਪਾਂ ਜਿੱਦਾਂ ਮਿਲੀ ਉਦਾਂ ਹੀ ਦੇ ਦੇਣੀ ਆ।
ਚਲੋ ਠੀਕ ਹੈ।
ਲੋਕਾਂ ਬਹੁਤਾ ਝੂਠ ਨਹੀਂ, ਲੋਕਾਂ ਨਾਲ ਕੁੜਤਾ ਪਜਾਮਾ ਪਾਇਆ, ਪੱਗ ਬੱਧੀ, ਝੂਠ ਬੋਲੀ ਜਾਂਦੇ ਆ। ਆਪਾਂ ਜੋ ਸੱਚਾਈ ਉਹੀ ਦੱਸਣੀ ਆ।
ਆ ਬਿਲਕੁਲ।
ਸੰਦੀਪ ਵੀਰੇ, ਇਹੋ ਆਪਣੇ ਕੋ ਮਾਲ ਆ ਤੇ ਵੀਰ ਮੇਰੇ ਵੀਡੀਓ ਸਾਰੀ ਵੇਖ ਕੇ ਤੇ ਜਿਹੜਾ ਵੀ ਪਸ਼ੂ ਲੈਣਾ ਉਹ ਲੈ ਸਕਦਾ ਆ।
ਹਾਂਜੀ,
ਤੇ ਮਿੰਦੇ ਇੱਕ ਨਾ ਕੈਮਰਾ ਮਾਰਦੇ ਵੱਡੀ ਮਹਿਲ ਆ, ਵੇਖ ਲਾ ਵੀ ਮੈਂ ਠੰਡੀ ਵੇਖ ਲਾ ਸੰਦੀਪ ਵੀਰੇ, ਸੁਭਾਅ ਵੇਖ ਲਾ ਮਹੀਂ ਦਾ।
ਵਿਖਾ ਦੇ ਮੈਂ ਦੇਖ ਫਿਰ ਵਿਖਾ ਦੇ। ਉਵੇਂ ਖੜੇ ਵੇਖ ਲਓ ਨਾ। ਹੂੰ।
ਬਾਕੀ ਨਾਮ ਮੇਰਾ ਸ਼ੇਰਾ ਸੰਧੂ ਆ, ਪਿੰਡ ਹਰਦੁਰਵਾਲ, ਰਵਾਲ ਆਖੀਦਾ ਆ, ਨਜ਼ਦੀਕ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ, ਅੰਮ੍ਰਿਤਸਰ ਆਪਾਂ ਨੂੰ ਵੀਹ ਕਿਲੋਮੀਟਰ ਪੈਂਦਾ ਆ। ਧੰਨਵਾਦ ਜੀ ਸਾਰੇ ਭਰਾਵਾਂ ਦਾ।
ਸਤਿ ਸ਼੍ਰੀ ਅਕਾਲ।